ਅਸੀਂ ਡੀਜ਼ਲ ਦੀ ਵੀ ਸੇਵਾ ਕਰਾਂਗੇ ਤੁਹਾਡੇ ਵਾਸਤੇ।
ਮਿਹਰਬਾਨੀ।
ਤੇ ਟਰੈਕਟਰ ਦੀ ਲੋੜ ਪੈ ਜੀਰਾ ਸਾਹਿਬ ਮੈਨੂੰ ਦੱਸ ਦਿਓ, ਫਰੀਦਕੋਟ ਦੇ ਇਧਰੋਂ ਟਰੈਕਟਰ ਮੰਗਾ ਲਾਂਗੇ ਆਪਾਂ।
ਲਓ ਮੋਬਾਈਲ ਤੇਰੇ ਕੋਲ ਆ?
ਇੱਕ ਮੈਂ ਤੁਹਾਨੂੰ ਦੱਸ ਦਵਾਂ, ਜੇ ਪ੍ਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਆਉਂਦੀ ਹੈ, ਆ ਸਾਰਾ ਆ ਜਿਹੜਾ ਬੰਦ ਹੈ ਨਾ, ਆ ਕੰਕਰੀਟ ਸੀਮੈਂਟ ਦਾ
ਮੈਂ ਡੈਡੀ ਨੂੰ ਵੀ ਐਨੂੰ ਕਰਦਾ ਫੋਟੋ ਖਿਚਾ। ਐਨੂੰ ਮੂੰਹ ਕਰ ਲਊ।
ਸਰ, ਇੱਕ ਬੇਨਤੀ ਕਰ
ਨਹਿਰੀਕਰਨ ਵਾਂਗੂ ਕਰਾਂਗੇ। ਉਹ
ਜਿਹੜੀਆਂ ਜ਼ਮੀਨਾਂ ਰੁੜ ਗਈਆਂ ਨੇ, ਜਿਹੜੀਆਂ
ਜੇ ਤੁਹਾਨੂੰ ਡੀਜ਼ਲ ਦੀ ਲੋੜ ਹੈ, ਟਰੈਕਟਰ ਦੀ ਲੋੜ ਹੈ, ਠੀਕ ਕਰਨ ਵਾਸਤੇ ਅਸੀਂ ਭੇਜਾਂਗੇ।
ਜਿਨ੍ਹਾਂ ਦਾ ਦਰਿਆ ਹੀ ਪੈ ਗਿਆ ਪੈਲੀਆਂ ਵਿੱਚ।
ਇੱਕ ਮਿੰਟ, ਉਹ ਫਿਰ ਸਰਕਾਰ 'ਚ ਹੀ ਆਪਾਂ ਕਰ ਸਕਦੇ ਹਾਂ, ਹੋਰ ਕੋਈ ਕਰ ਨਹੀਂ ਸਕਦੇ।
ਘੁੱਟ ਕੇ ਥੱਲੇ।
ਪੰਜ ਹਜ਼ਾਰ ਡੀਜ਼ਲ ਕੱਲ ਜਾਂ ਪਰਸੋਂ ਤੁਹਾਡੇ ਕੋਲ ਡੀਜ਼ਲ ਆ ਜਾਊਗਾ, ਪੰਜ ਹਜ਼ਾਰ ਲੀਟਰ।
ਠੀਕ ਆ ਜੀ, ਠੀਕ ਹੈ, ਮਿਹਰਬਾਨੀ।
ਹਾਂਜੀ, ਉਹਦੇ ਬਾਅਦ ਜੇ ਚਾਰੇ ਦੀ ਲੋੜ ਹੈ ਉਹ ਵੀ ਭੇਜ ਦੂੰਗਾ ਤੁਹਾਨੂੰ।
ਠੀਕ ਆ ਜੀ।
ਜੇ ਉਹਦੇ ਬਾਅਦ ਅਸੀਂ ਜੇ ਤੁਸੀਂ ਪੱਧਰੀ ਪੁੱਧਰੀ ਜ਼ਮੀਨ ਕਰਨੀ ਹੈ ਉਦੋਂ ਫਿਰ ਉਦੋਂ ਫਿਰ ਮੈਂ ਡੀਜ਼ਲ ਦੇ ਦੂੰਗਾ ਤੁਹਾਨੂੰ।
ਫੋਟੋ ਖਿੱਚ ਦੇ। ਉਹ ਤਾਂ ਜੀ ਬੜਾ ਕੁਛ ਆ, ਉਹਦਾ
ਨਹੀਂ ਹੈ ਜੀ।
ਹਾਂਜੀ,
ਸਰ, ਤੁਹਾਡੀ ਸਰਕਾਰ ਵੇਲੇ ਨਾ ਇੱਧਰਲੀਆਂ ਜ਼ਮੀਨਾਂ ਸਾਰੀਆਂ ਪੱਕੀਆਂ ਹੋਈਆਂ ਸੀ ਸਾਡੀਆਂ।
ਹਾਂ ਹਾਂ,
ਉਦੋਂ ਬਾਅਦ ਜਦੋਂ ਕਾਂਗਰਸ ਸਰਕਾਰ ਆਈ, ਉਹਨਾਂ ਨੇ ਰਜਿਸਟਰੀਆਂ
ਟੁੱਟ ਗਿਆ।
ਉਦੋਂ ਤੋੜ
ਤੋੜਤੀਆਂ। ਠੀਕ ਹੈ ਜੀ। ਉਦੋਂ ਬਾਅਦ ਫੇਰ ਆਪਣੀ ਆਈ, ਗਰਦੌਰੀਆਂ ਹੈਗੀਆਂ ਸੀ, ਸਾਨੂੰ ਮੁਆਵਜ਼ਾ ਤੁਹਾਡੀ ਸਰਕਾਰ ਵੇਲੇ ਮਿਲਦਾ ਰਿਹਾ।
ਪਹਿਲੀ ਸਰਕਾਰ, ਮੈਂ ਤੁਹਾਨੂੰ ਅੱਜ ਦੱਸਾਂ, ਪਹਿਲੀ ਮੀਟਿੰਗ 'ਚ ਤੁਸੀਂ ਸਰਕਾਰ ਬਣਾ ਦਿਓ,
ਹਾਂਜੀ ਹਾਂਜੀ ਹਾਂਜੀ
ਬਣ ਗਈ ਜੀ ਸਰਕਾਰ।
ਸਾਰੀਆਂ ਪੱਕੀ ਪੱਕੀ ਕਰੂੰਗਾ, ਮੈਂ ਪੱਕੀ ਕਰੂੰਗਾ। ਨਾਲ ਹੀ ਗੱਲ ਹੈ ਆ, ਤੁਹਾਡੀ ਗੱਲ ਸਹੀ ਹੈ।
ਹਾਂਜੀ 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 ਹਾਂਜੀ
ਵੱਡੇ ਬਾਦਲ ਸਾਹਿਬ ਤਾਂ ਮੁਆਵਜ਼ਾ ਦਿੰਦੇ ਸੀ
ਹਾਂਜੀ,
ਹਾਂਜੀ ਹਾਂਜੀ ਸਾਨੂੰ ਮਿਲਦਾ ਰਿਹਾ ਜੀ।
ਜੇ ਤੁਹਾਡੀ ਜਿਹਦੇ ਭਾਵੇਂ ਜਦੋਂ ਵਾਹੁੰਦਾ ਸੀ।
ਸਾਨੂੰ
ਹਾਂ,
ਜਿੰਨਾ ਚਿਰ ਆਪਣੀ ਸਰਕਾਰ ਆਈ, ਸਾਨੂੰ ਮੁਆਵਜ਼ਾ ਮਿਲਦਾ ਰਿਹਾ ਜੀ।
ਹੁਣ ਵੀ ਹੁਣ ਵੀ ਆਪਾਂ ਜ਼ੋਰ ਲਾਵਾਂਗੇ,
ਬਾਰਾਂ ਹਜ਼ਾਰ ਮਿਲਦਾ, ਹੁਣ ਛਿਆਹਠ ਸੌ ਦਿੰਦੇ ਆ।
ਹਾਂਜੀ।
ਜੇ ਨਹੀਂ ਦਿੰਦੇ ਮੈਂ ਇਹਨਾਂ ਨੇ ਦੇਣਾ। ਜੈਸੇ ਲੋਕਾਂ ਦੇ ਬਹੁਤ ਦੁੱਖ ਚੱਲ ਰਿਹਾ
ਖੜ ਤਾਂ ਜਾਓ, ਚੱਲ ਰਹੀ ਹੈ, ਖੜ ਜਾਓ।
ਜੀ ਜੀ
ਜੇ ਮੈਂ ਤਾਂ ਕਹਿੰਦਾ ਜਿਹਦੇ ਕੋਲ ਜਿੰਨਾ ਵੀ ਸਾਧਨ ਹੈ ਉਹ ਮਦਦ ਕਰੋ।
ਜੀ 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 ਸਰ, ਮੋਦੀ ਦੀ ਫੇਰੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਬੰਦੇ ਦੀ ਦੇਖੋ, ਕੁਛ ਦੇ ਕੇ ਨਹੀਂ ਗਏ, ਸੋਲਾਂ ਸੌ ਕਰੋੜ ਕੁਛ ਵੀ ਨਹੀਂ ਹੈ।
ਜੀ ਜੀ
ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਅਸੀਂ ਮੰਗ ਕਰਦੇ ਸੀ, ਕਿਉਂਕਿ ਆਹ ਸੂਬਾ ਉਹ ਹੈ ਜਿਹਨੇ ਪੂਰੇ ਦੇਸ਼ ਨੂੰ ਅੰਨ ਦਿੱਤਾ ਹੈ, ਦੇਸ਼ ਨੂੰ ਬਚਾਇਆ।
ਜੀ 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 ਜੀ
ਸੋ ਅੱਜ ਲੋੜ ਹੈ ਦੇਸ਼ ਨੂੰ ਵੀ ਪੰਜਾਬ ਨਾਲ ਖੜਨ।
ਬਾਦਲ ਸਾਹਿਬ ਮਿੱਟੀ ਨਹੀਂ ਚੱਕਣ ਦਿੰਦੇ ਸੀ ਪਹਿਲਾਂ, ਹੁਣ ਕਹਿੰਦੇ ਚੱਕ ਲਓ। ਜੇ ਜੇ ਇੱਕ ਚੀਜ਼ ਨਾ ਹੁੰਦੀ ਤੇ ਤਾਂ ਵੀ ਪਰਿਵਾਰ ਬਚ ਜਾਂਦੇ।
ਅਸੀਂ ਜੇ ਬਾਰਾਂ ਹਜ਼ਾਰ ਕਰੋੜ ਅੱਜ ਪ੍ਰਧਾਨ ਮੰਤਰੀ ਦੱਸ ਕੇ ਗਿਆ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਕੋਲ ਪਿਆ ਹੈ ਡਿਜ਼ਾਸਟਰ ਵਾਸਤੇ, ਪਰ ਅਫਸੋਸ ਇਸ ਗੱਲ ਦਾ ਇਹਨਾਂ ਨੇ ਦਿਖਾਇਆ ਹੀ ਨਹੀਂ, ਦਿੱਤਾ ਹੀ ਨਹੀਂ ਪੰਜਾਬ ਨੂੰ।
ਜੀ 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 ਜੀ
ਜੇ ਆਮ ਆਦਮੀ ਸਰਕਾਰ ਨੂੰ ਮੈਨੂੰ ਡਰ ਹੈ ਕਿਤੇ ਹੋਰ ਕੱਢ ਕੁੱਟ ਕੇ ਹੋਰ ਕਿਤੇ ਖਰਚ ਚੁੱਕੀ ਹੈ ਤੇ ਆਪਣੇ ਆ ਜਿਹੜਾ ਨੁਕਸਾਨ ਨਹੀਂ ਹੋਣਾ ਸੀ ਜੇ ਪਹਿਲੇ ਰਾਤ ਸਕਦੇ।
ਜੀ ਜੀ ਸਰ ਜੀ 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 ਜੇ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਕੀ ਉਪਰਾਲਾ ਹੋਊਗਾ ਤੁਹਾਡਾ?
ਅਸੀਂ ਸਾਰਾ ਨਹਿਰੀਕਰਨ ਕਰਾਂਗੇ, ਅਸੀਂ ਜਿਹੜੀ ਜ਼ਮੀਨਾਂ ਕੱਚੀਆਂ ਪੱਕੀਆਂ ਕਰਾਂਗੇ, ਇੱਕ ਬੂੰਦ ਗੰਦਾ ਪਾਣੀ ਦਰਿਆਵਾਂ 'ਚ ਨਹੀਂ ਪੈਣ ਦੇਵਾਂਗੇ।
ਜੀ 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 ਤੁਹਾਨੂੰ ਲੱਗਦਾ ਗਰੀਬਾਂ
ਆ ਪਰਸੋਂ ਕੀ ਗੱਲ ਹੋਈ ਤੁਹਾਡੀ? ਆ ਸੁਖਬੀਰ ਬਾਦਲ ਆਏ ਸੀ, ਤੁਹਾਨੂੰ ਮਿਲ ਕੇ ਗਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਤਿਗੁਰਾਂ ਦੀ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਬੀਰ ਅਹ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੁ ਦਾਤਾ ਮੁਕਤ ਕੋ ਸੰਤ ਪਾਵੈ ਨਾਮ। ਅੱਜ ਕਿਉਂਕਿ ਮਹਾਂਪੁਰਖ ਸੰਤ ਬਾਬਾ ਗਿਆਨ ਸਿੰਘ ਜੀ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਇੱਥੇ ਸੇਵਾਵਾਂ ਨਿਭਾ ਰਹੇ, ਬੰਨ ਤੇ ਅਗਵਾਈ ਕਰ ਰਹੇ ਸਾਰੀ ਸੰਗਤ ਦੀ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇੱਥੇ ਪਹੁੰਚੇ ਸਨ। ਸੋ ਉਹਨਾਂ ਨੇ ਜਿੱਥੇ ਇੱਥੇ ਮੌਕਾ ਵੇਖਿਆ ਤੇ ਫਿਰ ਮਹਾਂਪੁਰਖਾਂ ਦੇ ਕੋਲ ਇੱਥੇ ਤੰਬੂ ਚ ਆ ਕੇ ਬੜੇ ਸਤਿਕਾਰ ਦੇ ਨਾਲ ਮਿਲ ਕੇ ਗਏ ਨੇ।
ਅਤੇ ਪੁੱਛ ਕੇ ਗਏ ਨੇ ਕਿ ਮੈਂ ਆਪ ਜੀ ਨੂੰ ਬਾਅਦ ਦੇ ਬਾਅਦ ਵਿੱਚ ਮਿਲਾਂਗਾ, ਕਿਉਂਕਿ ਹੁਣ ਇੱਥੇ ਸੰਗਤ ਬਹੁਤ ਜ਼ਿਆਦਾ ਸੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜੋ ਵੀ ਸਾਡੇ ਕੋਲੋਂ ਬਣਦੀਆਂ ਸੇਵਾਵਾਂ ਨੇ, ਅਸੀਂ ਤੁਹਾਨੂੰ ਦਿਆਂਗੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਜਿਹੜੇ ਅੱਜ ਇੰਨੀ ਰਾਤ ਦੇ ਵਿੱਚ ਆ ਕੇ ਲੋਕਾਂ ਦੀ ਦੁੱਖ ਤਕਲੀਫ ਦੇ ਵਿੱਚ ਸ਼ਰੀਕ ਹੋਏ ਆ।